ਹਰੇਕ ਮਾਤਾ-ਪਿਤਾ ਦਾ ਸੁਪਨਾ ਹੁੰਦਾ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਇੱਕ ਚੰਗਾ ਮੁਕਾਮ ਹਾਸਿਲ ਕਰਨ, ਦੇਸ਼ ਵਿਦੇਸ਼ ਵਿੱਚ ਉਹਨਾਂ ਦਾ ਨਾਂ ਰੋਸ਼ਨ ਕਰਨ। ਉਸੇ ਸੁਪਨਾ ਨੂੰ ਪੂਰਾ ਕਰਦੇ ਹੋਏ ajnala ਦੀ ਕੋਮਲਜੀਤ ਕੌਰ ਨੇ, ਜਿਸਨੇ 25 ਸਾਲ ਦੀ ਉਮਰ ਦੇ ਵਿੱਚ Canada the police of correction peace officer ਬਣੀ ਹੈ। ਕਮਲਜੀਤ ਕੌਰ ਨੇ ਆਪਣੇ ਮਾਤਾ-ਪਿਤਾ ਦੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਹੈ, ਜਿਸ ਨੂੰ ਲੈ ਕੇ ਕਮਲਜੀਤ ਕੌਰ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਕਮਲਜੀਤ ਕੌਰ ਦੇ ਪਿਤਾ ਨੇ ਸਭ ਨੂੰ ਆਪਣੀਆਂ ਕੁੜੀਆਂ ਨੂੰ ਪੜ੍ਹਾਉਣ ਦੀ ਗੱਲ ਕਹੀ ਹੈ। ਇਸ ਖੁਸ਼ੀ ਮੌਕੇ ਪਰਿਵਾਰਕ ਮੈਂਬਰ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਰਹੇ ਹਨ। ਉੱਥੇ ਹੀ ਇਲਾਕੇ ਦੇ ਵਿੱਚ ਲੋਕਾਂ ਅਤੇ ਰਿਸ਼ਤੇਦਾਰਾਂ ਨੇ ਫੋਨ ਤੇ ਕਮਲਜੀਤ ਕੌਰ ਦੇ ਮਾਤਾ-ਪਿਤਾ ਨੂੰ ਆ ਰਹੇ ਹਨ ਅਤੇ ਰਿਸ਼ਤੇਦਾਰਾਂ ਵੱਲੋਂ ਲੋਕ ਵਧਾਈ ਦੇ ਰਹੇ ਹਨ। ਇਸ ਮੌਕੇ ਕਮਲਜੀਤ ਕੌਰ ਦੇ ਮਾਤਾ ਰਣਬੀਰ ਕੌਰ ਤੇ ਪਿਤਾ ਮਨਵੀਰ ਸਿੰਘ ਬੱਲ ਅਤੇ ਭਰਾ ਸੁਖਦੀਪ ਸਿੰਘ ਬੱਲ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਕਮਲਜੀਤ ਕੌਰ ਨੇ ਉਹਨਾਂ ਦਾ ਨਾਂ ਰੋਸ਼ਨ ਕੀਤਾ ਹੈ। ਉਹਨਾਂ ਦੱਸਿਆ ਕਿ ਕਮਲਜੀਤ ਕੌਰ Canada 'ਚ ਕਰੈਕਸ਼ਨ ਪੀਸ ਅਫਸਰ ਵਜੋਂ ਤਾਇਨਾਤ ਹੋਈ ਹੈ। ਕਮਲਜੀਤ ਕੌਰ ਦੇ ਮਾਪਿਆਂ ਨੇ ਕਿਹਾ ਕਿ ਮਿਹਨਤ ਕਰਕੇ ਹੀ ਸਭ ਕੁਝ ਹੋਇਆ। ਕਮਲਜੀਤ ਕੌਰ ਸ਼ੁਰੂ ਤੋਂ ਹੀ ਬਹੁਤ ਮਿਹਨਤੀ ਸੀ ਅਤੇ ਵਿਦੇਸ਼ Canada ਵਿੱਚ ਜਾ ਕੇ ਉਸ ਵੱਲੋਂ ਕੜੀ ਮਿਹਨਤ ਅਤੇ ਪੜ੍ਹਾਈ ਕਰਨ ਤੋਂ ਬਾਅਦ ਇਹ ਮੁਕਾਮ ਹਾਸਲ ਕੀਤਾ ਗਿਆ। ਉਹਨਾਂ ਨੇ ਕਿਹਾ, ਹੋਰਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਧੀਆਂ ਨੂੰ ਪੜ੍ਹਾਉਣ ਅਤੇ ਮੌਕਾ ਦੇਣ ਕਿ ਉਹ ਇੱਕ ਵਾਰ ਇੱਕ ਚੰਗਾ ਮੁਕਾਮ ਹਾਸਲ ਕਰਕੇ ਅਤੇ ਉਹਨਾਂ ਦੇ ਮਾਤਾ-ਪਿਤਾ ਦਾ ਇਲਾਕੇ ਵਿੱਚ ਨਾਂ ਰੋਸ਼ਨ ਕਰਨ। Punjab ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਵਿਦਿਆਰਥੀਆਂ ਵੱਲੋਂ ਮਾਈਨਸ ਤਾਪਮਾਨ ਦੇ ਬਾਵਜੂਦ ਵੀ Canada ਦੇ ਸ਼ਹਿਰ brampton ਵਿੱਚ algomauniversity ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਕੈਂਪਸ 'ਚ ਟੈਂਟ ਲਗਾ ਕੇ ਦਿਨ ਰਾਤ ਦਾ ਮੋਰਚਾ ਸ਼ੁਰੂ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਮੌਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਨੇ ਯੂਨੀਵਰਸਿਟੀ ਤੇ IT graduation course ਦੇ 100 ਦੇ ਕਰੀਬ ਵਿਦਿਆਰਥੀਆਂ ਨੂੰ ਬੇਵਜ੍ਹਾ ਫੇਲ ਕਰਨ ਦਾ ਦੋਸ਼ ਲਗਾਉਂਦਿਆਂ ਸੰਘਰਸ਼ ਦੀ ਹਮਾਇਤ ਕੀਤੀ ਹੈ। ਇਸ ਜਥੇਬੰਦੀ ਨੇ ਯੂਨੀਵਰਸਿਟੀ ਤੇ ਵਾਧੂ ਫੀਸ ਵਸੂਲਣ ਦਾ ਦੋਸ਼ ਲਗਾਇਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ IT ਦੇ ਗ੍ਰੈਜੂਏਸ਼ਨ ਕੋਰਸ 'ਚ ਕੁੱਲ 10 ਵਿਸ਼ੇ ਹਨ, ਜਿਨ੍ਹਾਂ ਵਿੱਚ 9 ਵਿਸ਼ਿਆਂ 'ਚ ਵਿਦਿਆਰਥੀ ਚੰਗੇ ਨੰਬਰ ਲੈ ਕੇ ਪਾਸ ਹੋਏ ਹਨ, ਪਰ ਇੱਕ ਪੇਪਰ 'ਚੋਂ ਸਾਜ਼ਿਸ਼ੀ ਢੰਗ ਨਾਲ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੂੰ ਫੇਲ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ GIC ਵਧਾਉਣ ਤੇ ਇਮੀਗ੍ਰੇਸ਼ਨ ਨੀਤੀ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਕਾਰਨ Canada ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ 'ਚ 10% ਤੱਕ ਹੈ। ਇਸ ਲਈ Canada 'ਚ ਕੁਝ ਕੈਨੇਡੀਅਨ ਕਾਲਜ ਅਤੇ ਯੂਨੀਵਰਸਿਟੀ ਵਿਦਿਆਰਥੀਆਂ ਨੂੰ ਫੇਲ ਕਰਕੇ ਮੁਨਾਫਾ ਖੱਟ ਰਹੀਆਂ ਹਨ। ਕਈ ਵਿਦਿਆਰਥੀਆਂ ਨੂੰ ਲਗਾਤਾਰ 2 ਤੋਂ 3 ਵਾਰ ਫੇਲ ਕੀਤਾ ਗਿਆ। ਵਿਦਿਆਰਥੀਆਂ ਕੋਲੋਂ ਪ੍ਰਤੀ ਵਿਸ਼ੇ ਦੇ ਹਿਸਾਬ ਨਾਲ 3000 ਤੋਂ $35,000 ਤੱਕ ਵਸੂਲੇ ਜਾਂਦੇ ਨੇ। ਵਿਦਿਆਰਥੀਆਂ ਨੇ ਦੱਸਿਆ ਕਿ ਵਰਸਿਟੀ ਆਨਲਾਈਨ ਤੇ ਆਫਲਾਈਨ ਕਲਾਸਾਂ ਵਿੱਚ ਪੜ੍ਹਾਈ ਦਾ ਮਿਆਰ ਬਹੁਤ ਮਾੜਾ ਹੈ। ਫੇਲ ਕੀਤੇ ਵਿਸ਼ੇ ਦੇ 400 ਵਿਦਿਆਰਥੀਆਂ ਨੂੰ ਮਹਿਜ਼ ਇੱਕ ਹੀ ਪ੍ਰੋਫੈਸਰ ਪੜ੍ਹਾ ਰਿਹਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਫੇਲ ਵਿਸ਼ੇ ਦਾ ਸਾਲਾਨਾ ਗ੍ਰੇਡਿੰਗ ਮਾਪਦੰਡ ਤਬਦੀਲ ਕਰਕੇ ਉਸ ਨੂੰ ਅਨੁਸਾਰ ਪੇਪਰ ਦੁਬਾਰਾ ਚੈੱਕ ਕੀਤੇ ਜਾਣ। ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰਨ ਵਾਲੇ ਪ੍ਰੋਫੈਸਰ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਵਿਦਿਆਰਥੀਆਂ ਤੇ ਦੁਬਾਰਾ ਪੇਪਰ ਦੇਣ ਦੀ ਵਾਧੂ ਫੀਸ ਦਾ ਬੋਝ ਖਤਮ ਕੀਤਾ ਜਾਵੇ ਅਤੇ ਪੇਪਰ ਚੈੱਕ ਕਰਨ ਦੀ ਵਿਧੀ ਪਾਰਦਰਸ਼ੀ ਕੀਤੀ ਜਾਵੇ।
ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਾਂਗ Canada 'ਚ ਵੀ ਮੌਜੂਦ ਇਸ ਸਮੇਂ ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਦੌਰਾਨ ਇਨਵਾਇਰਨਮੈਂਟ Canada ਨੇ ਸਰਦੀਆਂ ਦੇ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ, ਜਿਸ ਨਾਲ ਭਾਰੀ ਬਰਫ਼ਬਾਰੀ ਹੋ ਰਹੀ ਹੈ ਤੇ ਬਰਫ਼ ਜੰਮਣ ਦਾ ਖਤਰਾ ਹੈ। ਇਨਵਾਇਰਨਮੈਂਟ Canada ਅਨੁਸਾਰ toronto, York, peel, Horton ਅਤੇ ਡਰਹਮ ਖੇਤਰਾਂ ਦੇ ਸ਼ਹਿਰਾਂ ਨਾਲ 5 ਤੋਂ 10 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਨਿਊ ਮਾਰਕੇਟ ਤੇ ਕੈਲੇਡਨ ਵਰਗੇ ਖੇਤਰਾਂ ਵਿੱਚ ਕਿਤੇ ਵੀ 10 ਤੋਂ ਵੱਧ ਸੈਂਟੀਮੀਟਰ ਉੱਚੀ ਬਰਫ਼ ਜਮ੍ਹਾਂ ਹੋਣ ਦੀ ਸੰਭਾਵਨਾ ਹੈ। ਇਨ੍ਹਾਂ ਖੇਤਰਾਂ ਵਿੱਚ ਮੌਸਮ ਏਜੰਸੀ ਨੇ ਕਿਹਾ ਕਿ ਬਰਫ਼ ਜੰਮਣ ਦਾ ਖਤਰਾ ਅਤੇ ਚੇਤਾਵਨੀ ਦਿੱਤੀ ਗਈ ਹੈ ਕਿ ਡਰਾਈਵਿੰਗ ਤੇ ਸਥਿਤੀਆਂ ਖਤਰਨਾਕ ਹੋਣਗੀਆਂ, ਖਾਸ ਤੌਰ ਤੇ ਸ਼ਾਮ ਤੱਕ, ਕਿਉਂਕਿ ਤਾਪਮਾਨ ਠੰਡਾ ਦੇ ਨਿਸ਼ਾਨ ਤੋਂ ਵੱਧ ਜਾਂਦਾ ਹੈ। ਇਨਵਾਇਰਨਮੈਂਟ Canada ਨੇ ਕਿਹਾ ਕਿ ontario ਝੀਲ ਦੇ ਨੇੜੇ ਖੇਤਰਾਂ ਵਿੱਚ ਸਵੇਰ ਤੋਂ ਸਫ਼ਰ ਤੋਂ ਬਾਅਦ ਸਭ ਤੋਂ ਭਾਰੀ ਬਰਫ਼ ਪੈਣ ਦੀ ਸੰਭਾਵਨਾ ਹੈ। ਦੁਪਹਿਰ ਤੋਂ ਸਥਿਤੀ ਹੋਰ ਖਰਾਬ ਹੋ ਸਕਦੀ ਹੈ। ਬਾਰਿਸ਼ ਦੀ ਮਾਤਰਾ 20 ਤੋਂ 40 ਮੀਟਰ ਦੇ ਵਿਚਕਾਰ ਹੋਣ ਦੀ ਉਮੀਦ ਹੈ। ਏਜੰਸੀ ਨੇ ਸਲੋਟ ਸਿਟੀ ਸਮੇਤ ਮੱਧ ਪੂਰਬੀ ਉੱਤਰੀ ontario ਦੇ ਕੁਝ ਹਿੱਸਿਆਂ ਨੂੰ ਤੂਫਾਨ ਦੀ ਨਿਗਰਾਨੀ ਹੇਠ ਰੱਖਿਆ ਹੈ। ਮੈਰੀ ਅਤੇ ਗ੍ਰੇਟਰ ਸਡਬਰੀ ਵਿੱਚ 15 ਤੇ 30 ਸੈਂਟੀਮੀਟਰ ਦੇ ਵਿਚਕਾਰ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਪ੍ਰਧਾਨ ਮੰਤਰੀ ਜਸਟਿਨ trudeau ਦੇ ਦਫ਼ਤਰ ਨੇ ਸਪਸ਼ਟ ਕੀਤਾ ਕਿ trudeau ਆਪਣੇ ਪਰਿਵਾਰ ਦੇ jamaica ਦੇ ਵਿੱਚ ਆਪਣੀਆਂ ਹਾਲੀਆ ਛੁੱਟੀਆਂ ਤੇ ਕਿਸੇ ਤਰ੍ਹਾਂ ਦਾ ਕੋਈ ਭੁਗਤਾਨ ਨਹੀਂ ਕੀਤਾ। ਹਾਲਾਂਕਿ ਇਹ ਯਾਤਰਾ ਛੁੱਟੀਆਂ ਦੌਰਾਨ ਹੋਈ ਸੀ, ਪਰ ਸ਼ੁਰੂਆਤੀ ਤੌਰ ਤੇ ਦੱਸਿਆ ਗਿਆ ਕਿ trudeau ਪਰਿਵਾਰ ਆਪਣੀ ਨਿੱਜੀ ਯਾਤਰਾ ਦਾ ਖਰਚਾ ਅਦਾ ਕਰ ਰਿਹਾ ਹੈ। ਪੀਐਮਓ ਨੇ ਹੁਣ ਸਪਸ਼ਟ ਕੀਤਾ ਕਿ trudeau ਬਿਨਾਂ ਕਿਸੇ ਕੀਮਤ ਦੇ ਨਿੱਜੀ ਰਿਹਾਇਸ਼ ਤੇ ਰੁਕੇ ਅਤੇ ਸਰਕਾਰੀ ਜਹਾਜ਼ ਤੇ ਉਹਨਾਂ ਦੀ ਯਾਤਰਾ ਦੇ ਖਰਚੇ ਦੀ ਭਰਪਾਈ ਸਰਕਾਰ ਵੱਲੋਂ ਕੀਤੀ ਜਾਵੇਗੀ। ਇਹ ਸਪਸ਼ਟੀਕਰਨ ਇਸ ਰਿਪੋਰਟ ਤੋਂ ਬਾਅਦ ਆਇਆ ਕਿ trudeau ਇਸਲਾਮੀ ਮੁਸਲਮਾਨਾਂ ਦੇ ਅਧਿਆਤਮਕ ਆਗੂ ਅਗਾ ਖਾਨ ਚੌਥੇ ਦੇ ਮਲਕੀਅਤ ਵਾਲੇ ਲਗਜ਼ਰੀ ਵਿਲਾ ਵਿੱਚ ਠਹਿਰੇ ਸਨ। ਰਿਪੋਰਟ ਨੇ ਸਵਾਲ ਉਠਾਏ ਕਿ ਛੁੱਟੀਆਂ ਹਿੱਤਾਂ ਦਾ ਟਕਰਾਅ ਸੀ, ਕਿਉਂਕਿ ਅਗਾ ਖਾਨ ਆਈਵੀ ਕੈਨੇਡੀਅਨ ਸਰਕਾਰ ਨਾਲ ਇੱਕ ਰਜਿਸਟਰਡ ਲਿਬੀਸਿਟ ਹੈ। ਪੀਐਮਓ ਨੇ ਹਿੱਤਾਂ ਦੇ ਟਕਰਾਅ ਤੋਂ ਇਨਕਾਰ ਕਰਦਿਆਂ ਕਿਹਾ ਕਿ trudeau ਨੂੰ ਪਰਿਵਾਰ ਦੇ ਇੱਕ ਨਿੱਜੀ ਦੋਸਤ ਦੁਆਰਾ ਵਿਲਾ ਵਿੱਚ ਰਹਿਣ ਦਾ ਸੱਦਾ ਦਿੱਤਾ ਗਿਆ ਸੀ। jamaica ਦੀਆਂ ਛੁੱਟੀਆਂ ਦੇ ਵਿਵਾਦ ਕਾਰਨ trudeau ਦੀ ਪਹਿਲਾਂ ਤੋਂ ਹੀ ਘਟ ਰਹੀ ਲੋਕਪ੍ਰਿਅਤਾ ਨੂੰ ਨੁਕਸਾਨ ਪਹੁੰਚਣ ਦੀ ਸੰਭਾਵਨਾ ਹੈ। ਇੱਕ ਤਾਜ਼ਾ ਸਰਵੇਖਣ ਵਿੱਚ ਪਾਇਆ ਗਿਆ ਕਿ ਸਿਰਫ 32% ਕੈਨੇਡੀਅਨ ਲੋਕ ਪ੍ਰਧਾਨ ਮੰਤਰੀ ਵਜੋਂ ਉਹਨਾਂ ਦੇ ਕੀਤੇ ਕੰਮਾਂ ਨੂੰ ਸਵੀਕਾਰ ਕਰ ਰਹੇ ਹਨ। ontario ਦੇ ਥੋਰਨ ਹਿੱਲ ਵਿੱਚ ਸ਼ਨੀਵਾਰ ਨੂੰ ਇੱਕ ਘਰ ਵਿੱਚ ਅੱਗ ਲੱਗਣ ਕਾਰਨ ਇੱਕ ਆਦਮੀ ਤੇ ਇੱਕ ਔਰਤ ਦੀ ਮੌਤ ਹੋ ਗਈ। ਵੈਨ ਦੇ deputy fire chief Malik Doyle ਨੇ ਕਿਹਾ ਕਿ ਅੱਗ ਬੁਝਾਊ ਅਮਲੇ ਨੂੰ ਸਟੀਲਜ਼ ਅਵੈਨਿਊ ਵੈਸਟ ਅਤੇ ਡਫਰਿਨ ਸਟਰੀਟ ਦੇ ਨੇੜੇ ਕੋਨਲੀ ਸਟਰੀਟ ਤੇ ਸ਼ਾਮ 7:40 ਤੇ ਥੋੜ੍ਹੀ ਦੇਰ ਬਾਅਦ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਉਹਨਾਂ ਦੱਸਿਆ ਕਿ ਜਾਣਕਾਰੀ ਮਿਲਣ ਮਗਰੋਂ ਜਦੋਂ ਅੱਗ ਬੁਝਾਊ ਅਮਲਾ ਮੌਕੇ ਤੇ ਪਹੁੰਚਿਆ ਤਾਂ ਘਰ ਤੋਂ ਭਾਰੀ ਧੂੰਆਂ ਨਿਕਲ ਰਿਹਾ ਸੀ। ਅਮਲੇ ਨੇ ਇੱਕ ਬੇਸਮੈਂਟ ਅਪਾਰਟਮੈਂਟ ਵਿੱਚ ਦੋ ਵਿਅਕਤੀਆਂ, ਇੱਕ ਆਦਮੀ ਤੇ ਇੱਕ ਔਰਤ ਨੂੰ, ਜਿਨ੍ਹਾਂ ਦੀ ਉਮਰ 40 ਵਿੱਚ ਸੀ, ਮਿਲੇ। ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੌਕੇ ਤੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਡੋਇਲ ਨੇ ਕਿਹਾ ਕਿ ਘਰ ਦੀਆਂ ਉੱਪਰਲੀਆਂ ਮੰਜ਼ਲਾਂ ਤੇ ਰਹਿਣ ਵਾਲੇ ਦੋ ਹੋਰ ਵਿਅਕਤੀ ਬਿਨਾਂ ਕਿਸੇ ਸੱਟ ਦੇ ਆਪਣੇ ਆਪ ਨੂੰ ਬਾਹਰ ਕੱਢਣ ਵਿੱਚ ਸਫਲ ਰਹੇ। ਵੌਗਨ ਫਾਇਰ ਚੀਫ ਐਂਡਰਿਊ ਜਵਾਨੀਟਾਸਸ ਨੇ ਕਿਹਾ ਕਿ ਮੁੱਖ ਮੰਜ਼ਲ ਤੇ ਫਾਇਰ ਅਲਾਰਮ ਚੱਲ ਰਿਹਾ ਸੀ, ਜਿਸ ਕਾਰਨ ਘਰ ਵਿੱਚ ਦੂਜੇ ਰਹਿ ਰਹੇ ਵਿਅਕਤੀਆਂ ਨੂੰ ਆਪਣੇ ਆਪ ਨੂੰ ਬਾਹਰ ਕੱਢਣ ਵਿੱਚ ਸਫਲ ਰਹੇ। ਜਵਾਨੀਟਾਜਸ ਨੇ ਕਿਹਾ ਕਿ ਅੱਗੇ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ ਤੇ ਇਹਨਾਂ ਨੂੰ ਲੈ ਕੇ ਜਾਂਚ ਚੱਲ ਰਹੀ ਹੈ। Ontario Fire Marshal York Regional Police ਦੇ ਨਾਲ ਐਤਵਾਰ ਨੂੰ ਮੌਕੇ ਤੇ ਪਹੁੰਚੇ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ। ਉਧਰ ਹੀ ਇਸ ਹਾਦਸੇ ਦੇ ਵੈਨ ਮੇਅਰ ਸਟੀਵਨ ਡੇਲਾ ਡੂਕਾ ਨੇ ਇਸ ਦੁੱਖ ਦਾ ਪ੍ਰਗਟਾਵਾ ਕੀਤਾ। ਇਸ ਸੰਬੰਧੀ ਉਹਨਾਂ ਨੇ ਐਕਸ ਤੇ ਪੋਸਟ ਪਾਈ ਅਤੇ ਲਿਖਿਆ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਪ੍ਰਭਾਵ ਪੂਰੇ ਭਾਈਚਾਰੇ ਤੇ ਪੈਂਦਾ ਹੈ ਅਤੇ ਇਹਨਾਂ ਦੋਹਾਂ ਦੀਆਂ ਮੌਤਾਂ ਨੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅਲਾਸਕਾ ਏਅਰਲਾਈਨਜ਼ ਦੇ ਜਹਾਜ਼ ਹਾਦਸੇ ਤੋਂ ਬਾਅਦ ਕੈਨੇਡੀਅਨ ਏਅਰਲਾਈਨਜ਼ ਦਾ ਬਿਆਨ ਸਾਹਮਣੇ ਆਇਆ। ਕੈਨੇਡੀਅਨ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹ ਬੋਇੰਗ 337-9 ਮੈਕਸ ਜੈਟਲਾਈਨਰ ਨਹੀਂ ਉਡਾਉਂਦੀਆਂ, ਜਿਨ੍ਹਾਂ ਨੂੰ ਉਡਾਨ ਦੌਰਾਨ ਅਲਾਸਕਾ ਏਅਰਲਾਈਨ ਦੇ ਜਹਾਜ਼ 'ਚ ਵਿਸਫੋਟ ਤੋਂ ਬਾਅਦ ਯੂਐਸਏ ਰੈਗੂਲੇਟਰਾਂ ਨੇ ਰੋਕ ਦਿੱਤਾ ਸੀ। ਅਲਾਸਕਾ ਏਅਰਲਾਈਨਜ਼ 737-9 ਮੈਕਸ ਜੈਟਲਾਈਨਰ ਨੇ ਸ਼ੁੱਕਰਵਾਰ ਦੇਰ ਰਾਤ ਓਰੇਗਨ ਤੋਂ ਲਗਭਗ 5 ਕਿਲੋਮੀਟਰ ਉੱਪਰ ਟੇਕ ਆਫ ਕਰਨ ਤੋਂ ਥੋੜ੍ਹੀ ਦੇਰ ਬਾਅਦ ਇੱਕ ਖਿੜਕੀ ਤੇ ਇਸ ਦੇ ਫਿਊਜ਼ਲੇਜ ਦੇ ਇੱਕ ਹਿੱਸੇ ਨੂੰ ਉਡਾ ਦਿੱਤਾ ਸੀ, ਜਿਸ ਦਾ ਕਾਰਨ ਇੱਕ ਵੱਡਾ ਛੇਦ ਹੋ ਗਿਆ ਸੀ। ਇਸ ਮਗਰੋਂ ਪਾਇਲਟਾਂ ਨੂੰ 174 ਯਾਤਰੀਆਂ ਤੇ ਚਾਲਕ ਦਲ ਦੇ 6 ਮੈਂਬਰਾਂ ਨਾਲ ਐਮਰਜੈਂਸੀ ਲੈਂਡਿੰਗ ਕਰਨ ਦਾ ਮਜਬੂਰ ਹੋਣਾ ਪਿਆ। ਇਸ ਦੌਰਾਨ ਯਾਤਰੀਆਂ ਨੇ ਆਕਸੀਜਨ ਮਾਸਕ ਪਹਿਨੇ ਹੋਏ ਸਨ। Air Canada, WestJet, Swinging Airlines, Flair Airlines ਅਤੇ ਲਿੰਕਸ ਏਅਰ ਸਮੇਤ ਸਾਰੀਆਂ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹ 737-8 ਮੈਕਸ ਜੈਟਲਾਈਨਰ ਉਡਾਉਂਦੇ ਹਨ, ਜਦੋਂ ਕਿ ਪੋਰਟਰ ਏਅਰਲਾਈਨਜ਼ ਕੋਈ ਬੋਇੰਗ ਜਹਾਜ਼ ਨਹੀਂ ਉਡਾਉਂਦੀਆਂ। ਏਅਰ Canada ਦਾ ਕਹਿਣਾ ਹੈ ਕਿ 737-8 ਮੈਕਸ ਸੀਰੀਜ਼ ਵਿੱਚ ਉਸਦੇ 40 ਜਹਾਜ਼ਾਂ ਵਿੱਚ ਮੈਕਸ 9 ਦੀ mid cabin exit door configuration ਨਹੀਂ ਹੈ। ਵੈਸਟਜੈਟ ਦੀ ਬੁਲਾਰਣ ਜੂਲੀਆ ਕੈਂਸਰ ਦਾ ਕਹਿਣਾ ਹੈ ਕਿ ਏਅਰਲਾਈਨਜ਼ ਦੇ ਮੈਕਸ 8 ਜਹਾਜ਼ਾਂ ਵਿੱਚ ਉਹੀ ਦਰਵਾਜ਼ਾ ਨਹੀਂ ਹੈ ਜਿਸ 'ਤੇ ਅਲਾਸਕਾ ਏਅਰਲਾਈਨਜ਼ ਦੀ ਘਟਨਾ ਦਾ ਸਵਾਲ ਹੈ। ਕੰਪਨੀ ਇਹ ਯਕੀਨੀ ਬਣਾਉਣ ਲਈ ਬੋਇੰਗ ਨਾਲ ਨਿਰੰਤਰ ਸੰਪਰਕ ਵਿੱਚ ਹੈ ਕਿ ਮੈਕਸ 8 ਫਲਾਈਟ 'ਤੇ ਕੋਈ ਪ੍ਰਭਾਵ ਨਾ ਹੋਵੇ। ਟਰਾਂਸਪੋਰਟ Canada ਦੇ ਦੋ ਵਿਦੇਸ਼ੀ ਦੁਰਘਟਨਾ ਤੋਂ ਬਾਅਦ ਮਾਰਚ 2019 ਵਿੱਚ ਦੇਸ਼ ਵਿੱਚ ਬੋਇੰਗ 737 ਮੈਕਸ ਏਅਰਕ੍ਰਾਫਟ ਨੂੰ ਰੋਕ ਦਿੱਤਾ ਸੀ, ਜਿਸ ਵਿੱਚ 346 ਲੋਕ ਮਾਰੇ ਗਏ ਸਨ। ਪਰ ਜਨਵਰੀ 2021 ਵਿੱਚ ਆਰਡਰ ਨੂੰ ਹਟਾ ਦਿੱਤਾ ਗਿਆ ਸੀ। ਯੂਐਸਏ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਸ਼ਨੀਵਾਰ ਨੂੰ ਕਿਹਾ ਕਿ ਉਸ ਨੂੰ ਯੂਐਸਏ ਏਅਰਲਾਈਨਜ਼ ਦੁਆਰਾ ਸੰਚਾਲਿਤ ਜਾਂ ਵਿਦੇਸ਼ੀ ਕੈਰੀਅਰਾਂ ਦੁਆਰਾ ਸੰਯੁਕਤ ਰਾਜ ਉਡਾਣ ਭਰਨ ਵਾਲੇ ਮੈਕਸ ਜਹਾਜ਼ 9 ਦੀ ਤੁਰੰਤ ਜਾਂਚ ਦੀ ਲੋੜ ਹੈ। ਰੈਗੂਲੇਟਰਾਂ ਦਾ ਕਹਿਣਾ ਹੈ ਕਿ ਇਸ ਆਦੇਸ਼ ਨਾਲ ਦੁਨੀਆ ਭਰ ਦੇ ਲਗਭਗ 171 ਜਹਾਜ਼ ਪ੍ਰਭਾਵਿਤ ਹੋਣਗੇ।